ਆਪਰੇਸ਼ਨ ਕਰਵਾਇਆ ਤੇ ਇਥੋਂ ਡੇਢ ਸਾਲ ਪਹਿਲਾਂ, ਤੇ ਮੈਂ ਵਧੀਆ ਹੈਗੀ ਆ, ਆਪਦੇ ਖੁਸ਼ ਆ, ਵਧੀਆ ਤੰਦਰੁਸਤ ਹੈ। ਤੇ ਹੁਣ ਮੈਂ ਇਹਨਾਂ ਨੂੰ ਪਟਿਆਲੇ ਤੋਂ ਬੁਲਾਇਆ ਤੇ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਇੱਥੋਂ ਹੀ ਕਰਵਾਓ ਆਪਰੇਸ਼ਨ। ਸਾਡੇ ਕਾਫੀ ਜਣਿਆਂ ਨੇ ਇੱਥੋਂ ਆਪਰੇਸ਼ਨ ਕਰਵਾਇਆ ਤੇ ਵਧੀਆ ਹੈ, ਅੱਜ ਸੇਫ ਹੈ। ਅੱਜ ਬਹੁਤ ਖੁਸ਼ ਹਾਂ ਅਸੀਂ। ਆਨੇ ਸਾਨੂੰ ਵਧੀਆ ਦੂ- ਦੂਰੀ ਵਾਰ ਜ਼ਿੰਦਗੀ ਮਿਲੀ। ਅਸੀਂ ਆਪਣੇ ਆਪ ਨੂੰ ਬਹੁਤ ਸੁੱਖ ਮਹਿਸੂਸ ਕਰਦੇ ਹਾਂ। ਵੀਰ ਜੀ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਦੀ ਤਰੱਕੀ ਬਖਸ਼ੇ ਮਹਾਰਾਜ, ਚੜ੍ਹਦੀਆਂ ਕਲਾਂ 'ਚ ਰੱਖੇ ਇਹਨਾਂ ਨੂੰ, ਹੋਰ ਵੀ ਮਹਾਰਾਜ ਦਾ ਤਾਕਤ ਬਖਸ਼ੇ। ਹਾਂਜੀ ਵੀਰ ਜੀ, ਪਹਿਲਾਂ ਮੈਂ ਬਹੁਤ ਔਖੀ ਸੀਗੀ। ਮੈਨੂੰ ਹਰ ਇੱਕ ਦੀ ਹੈਲਪ ਚਾਹੀਦੀ ਸੀ ਉੱਠਣ ਬੈਠਣ ਵਾਸਤੇ, ਤੇ ਜਦੋਂ ਮੈਂ ਕਿਤੇ ਬਾਹਰ ਅੰਦਰ ਜਾਣਾ, ਮੈਨੂੰ ਬਹੁਤ ਪ੍ਰੋਬਲਮ ਆਉਂਦੀ ਸੀ। ਮੈਂ ਗੱਡੀ ਵਿੱਚ ਵੀ ਚੜ੍ਹ ਨਹੀਂ ਸੀ ਸਕਦੀ ਤੇ ਕੋਈ ਰਸੋਈ 'ਚ ਖੜ ਕੇ ਕੰਮ ਨਹੀਂ ਸੀ ਕਰ ਸਕਦੀ, ਗੋਡੇ ਬਹੁਤ ਅੜਦੇ ਸੀ। ਤੇ ਮੈਨੂੰ ਡਾਕਟਰ ਪਰਮਪ੍ਰੀਤ ਵੀਰ ਜੀ ਨੇ ਮੈਨੂੰ ਵਧੀਆ ਰਿਜ਼ਲਟ ਦਿੱਤਾ। ਮੈਂ ਹਰ ਥਾਂ ਤੇ ਆਪਦਾ ਜਾਂਦੀ ਹਾਂ, ਕਦੇ ਬਾਹਰ ਅੰਦਰ ਵੈਸੇ ਵੀ ਜਾਣਾ ਪੈਂਦਾ ਹੈ, ਮੈਂ ਚਲੀ ਜਾਂਦੀ ਹਾਂ, ਪਰ ਮੈਂ ਸੈਰ ਜ਼ਰੂਰ ਕਰਦੀ ਹਾਂ। ਮੈਂ ਇਸ ਟਾਈਮ ਬਿਲਕੁਲ ਖੁਸ਼ ਹਾਂ, ਠੀਕ ਹੈ। ਤੇ ਚਲੋ ਸਾਡਾ ਸਹਾਰਾ ਹੋ ਗਿਆ, ਜਿਹੜੀ ਸਾਡੀ ਦੁੱਖ ਤਕਲੀਫ ਆ ਦੂਰ ਕੀਤੀ, ਸਾਡੀ ਜ਼ਿੰਦਗੀ ਵਧਾਈ। ਬਹੁਤ ਵਧੀਆ, ਕੋਈ ਮਹਿਸੂਸ ਨਹੀਂ ਹੁੰਦਾ ਇਹੋ ਜਿਹਾ। ਮੈਨੂੰ ਬਿਲਕੁਲ ਵੀ ਪਤਾ ਨਹੀਂ ਲੱਗਦਾ ਵੀ ਮੈਂ ਗੋਡੇ ਪਵਾਏ ਆ ਕਿ ਨਹੀਂ ਪਵਾਏ। ਮੈਂ ਅੱਜ ਬਹੁਤ ਵਧੀਆ ਆਪ ਮਹਿਸੂਸ, ਚੰਗਾ ਮਹਿਸੂਸ ਕਰਦੀ ਹਾਂ।